ਮੰਚ ਤੇ ਮੇਰੇ ਕੈਬਨਿਟ ਦੇ ਸਾਥੀ ਬੜੇ ਜਨੂਨੀ ਔਰ ਜੋਸ਼ ਜਜ਼ਬੇ ਨਾਲ ਕੰਮ ਕਰਨ ਵਾਲੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ ਖੁਦ ਐਡਵੋਕੇਟ ਨੇ ਸਾਡੇ ਰਾਜ ਸਭਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਿਹਾ ਜਾਂਦਾ ਲੋਕ ਸਭਾ ਤੇ ਰਾਜ ਸਭਾ ਨੂੰ ਤੇ ਉੱਥੇ ਪੰਜਾਬ ਦੇ ਮਸਲੇ ਜੋਰ ਸ਼ੋਰ ਨਾਲ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਮੈਡੀਕਲ ਹੈਲਥ ਸਰਵਿਸਿਜ਼ ਜਾਂ ਫਿਰ ਲੋਕਾਂ ਦੀਆਂ ਜੋ ਲੁਧਿਆਣੇ ਦੀਆਂ ਖਾਸ ਤੌਰ ਤੇ ਦਿੱਕਤਾਂ ਨੂੰ ਹੱਲ ਕਰਨ ਵਾਲੇ ਸਾਡੇ ਸੰਜੀਵ ਅਰੋੜਾ ਸਾਹਿਬ ਮੇਰੇ ਕੈਬਨਿਟ ਦੇ ਸਾਥੀ ਮੁੰਡਿਆ ਸਾਹਿਬ ਸਾਡੇ ਸੈਕਟਰੀ ਐਜੂਕੇਸ਼ਨ ਮੈਡਮ ਮੇਰੇ ਸਾਹਮਣੇ ਮੇਰੇ ਐਮਐਲਏ ਸਾਹਿਬਾਨ ਬੈਠੇ ਨੇ ਲੁਧਿਆਣੇ ਦੇ ਪਾਇਲ ਦੇ ਔਰ पार्टी के दे देनियर लीडर साहबान बैठे ने लुधियाने का प्रशासन सिविल प्रशासन ब्यूरोक्रेसी प्लस पुलिस प्रशासन सारे बैठे हैं सो बाकी जिन्ने भी, भी तो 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 तीन आए हो जा जिन्ने भी वक्त थोड़े रिश्तेदार थोड़े दोस्त मित्र जिन्ह ने हैल्प की होगी इस मंजिल तक पहुंचने ल ਟੀਵੀ ਤੇ ਦੇਖ ਰਹੇ ਨੇ ਚਾਹੇ ਉਹ ਚਾਹੇ ਬਾਹਰ ਬੈਠੇ ਨੇ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ ਮੇਰੇ ਵੱਲੋਂ ਪਿਆਰ ਭਾਈ ਸਾਥੀ ਦੇਖੋ ਇਹ ਜਿਹੜਾ ਨੌਕਰੀਆਂ ਦੇਣਾ ਇਹ ਕੋਈ ਆਸਾਨ ਨਹੀਂ ਹੁੰਦਾ ਜੀ ਇਹੇ ਸਰਕਾਰਾਂ ਦੇ ਫਰਜ਼ ਹੁੰਦੇ ਆ ਸਰਕਾਰਾਂ ਨੇ ਰੋਜ਼ਗਾਰ ਦੇ ਮੌਕੇ ਪੈਦਾ ਕਰਨੇ ਹੁੰਦੇ ਆ ਤੇ ਜਿਨੂੰ ਰੋਜ਼ਗਾਰ ਚਾਹੀਦਾ ਹੁੰਦਾ ਹੈ ਮੈਰਿਟ ਦੇ ਆਧਾਰ ਤੇ ਉਹਨੂੰ ਦੇਨੇ ਹੁੰਦੇ ਆ ਡੈਮੋਕ੍ਰੇਸੀ ਤਾਂ ਇਹੀ ਕਹਿੰਦੀ ਹੈ ਪਰ ਜਿਵੇਂ ਪਹਿਲਾਂ ਉਹ ਮੁੰਡੇ ਨੇ ਸੁਖਰਾ ਸੁਖाराम ਨੇ ਦੱਸਿਆ ਵੀ ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ ਭ੍ਰਿਸ਼ਟਾਚਾਰ ਦੀ ਪੈਣ ਚੜ ਗਿਆ ਪੈਸੇ ਨਹੀਂ ਸੀਗੇ ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ ਮੇਥੋਂ ਘੱਟ ਨੰਬਰਾਂ ਵਾਲੇ ਲਾਗੇ ਮੈਂ ਰਹਿ ਗਿਆ ਇਹੀ ਹੁੰਦਾ ਰਿਹਾ ਪਹਿਲਾਂ ਆਪਣੇ ਨਾਲ ਸੋ आज बवंजा हजार छे सौ छे है अंकड़ा बड़ी जल्दी ये अंकड़ा जड़ा मतलब सठ हजार भी पार करूगा सत्तर भी करूगा लख भी करूगा क्योंकि <प्राथ> साड़ी सायत साफ है जे असि स्कूल बनाव गे टीचर चाहिए जे हस्पता बनाव गे स डॉक्टर चाहिए सू फारिस्ट चाहिए नर्सा चाहिए सू मतलब ਹਰ ਕਿਸਮ ਦਾ ਜਿਹੜਾ এমਪਲਾਈ ਉਹ ਚਾਹੀਦਾ ਪਹਿਲਾਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ ਤਾਂ ਫਿਰ ਕੋਈ ਚਾਹੀਦਾ ਨਹੀਂ ਸੀ ਮੈਂ ਖੁਦ ਟੀਚਰ ਦਾ ਬੇਟਾ ਮੈਨੂੰ ਪਤਾ ਐਜੂਕੇਸ਼ਨ ਦੀ ਵੈਲਿਊ ਜਾਂ ਮਤਲਬ ਟੀਚਰ ਦੇ ਬੇਟੇ ਨੂੰ ਥੋੜਾ ਜਿਹਾ ਔਖਾ ਜਿਹਾ ਵੀ ਹੋ ਜਾਂਦਾ ਹਮ ਇੱਕ ਤਾਂ ਉੱਟ ਬਹੁ ਪੈਂਦੇ ਆ ਟੀਚਰ ਦੇ ਬੇਟੇ ਨੂੰ ਕਿਉਂਕਿ تنخواات ਨੂੰ ਲੈਣ ਵੇਲੇ ਇਕੱਠੇ ਹੁੰਦੇ ਨੇ ਆਪਸ ਵਿੱਚ ਪੁੱਛ ਲੈਂਦੇ ਆਪਸ ਕਿਵੇਂ ਸਾਡੇ ਵਾਲਾ ਥੋੜਾ ਜਿਹਾ ਹਿੰਦੀ 'ਚੋਂ ਕਮਜ਼ੋਰ ਹੈ ਕੱਲ ਨੂੰ ਖਿੱਚ ਦਿਓ ਆਉਣ ਸਰ ਹਿੰਦੀ ਵਾਲੇ ਨੇ ਮੇਰੇ ਕੰਨ ਫੜਾ ਲੈਣੇ ਮੈਂ ਮੈਂ ਤਾਂ ਕੁਝ ਕਹਾ ਨਹੀਂ ਕਹਿੰਦੀ ਤੇਰੇ ਬਾਪੂ ਨੇ ਤੇ ਅੱਜ ਗੱਲ ਬਣੀ ਸੋ ਥੋੜਾ ਜਿਹਾ ਔਖਾ ਹੋ ਜਾਂਦਾ ਪਰ ਇਹ ਵੀ ਜਦੋਂ ਤੁਸੀਂ ਮਤਲਬ ਦੇਖਦੇ ਹੋ ਕਿ ਹਾਂ এডੂਕੇਸ਼ਨ ਦੀ ਵੈਲਿਊ ਅੱਗੇ ਜਾ ਕੇ ਕੀ ਪੁੱਗੀ ਉਹ ਤੁਹਾਨੂੰ ਫਿਰ ਉਹ ਹੀ ਟੀਚਰ ਚੰਗੇ ਲੱਗਣ ਲੱਗ ਜਾਂਦੇ ਨੇ ਜਿਹੜੇ ਤੁਹਾਨੂੰ ਡਾਂਟਦੇ ਸੀ ਜਾਂ ਉਹ ਉਹ ਵੀ ਜਿਹੜੇ ਟੀਚਰ ਨੇ ਲੱਗਦਾ ਸੀ ਕਿ ਹਾਂ ਸਾਡੇ ਲਈ ਕਰਦੇ ਸੀ ਉਸ ਵੇਲੇ ਸ਼ੈਸਨ ਲੱਗਦਾ ਉਹ ਯਾਰ ਬੜਾ ਇਹਨੂੰ ਬੁਖਾਰ ਚੜ੍ਹ ਗਿਆ ਅੰਗਰੇਜ਼ੀ ਵਾਲੇ ਨੂੰ ਰੱਬ ਕਰਿਆ ਜਾਵੇ ਨਾ ਆਉਂਦੇ ਹੈਗੇ ਸੀ ਉਹ ਤਾਂ ਪਹਿਲੀ ਆਏ ਨੇ 8:30 ਵਜੇ ਮੈਂ ਬੜਾ ਸੋ ਕਹਿੰਦੇ ਵੀ ਰੱਬ ਕਹਿੰਦੇ ਬੱਚਿਆਂ ਦੀਆਂ ਦੁਆਵਾਂ ਨੇੜੇ ਹੋ ਕੇ ਸੁਣਦਾ ਸਕੂਲ ਦੇ ਬੱਚੇ ਕਹਿੰਦੇ ਸਾਡੇ ਤਾਂ ਨਹੀਂ ਸੁਣਦਾ ਜਿਹੜੀਆਂ ਅਸੀਂ ਕਰ ਰਹੇ ਆ ਸਾਡੇ ਤਾਂ ਕਿਸੇ ਨੇ ਮੰਨੀ ਨਹੀਂ ਸਾਰੇ ਟੀਚਰ ਰੋਜ਼ ਆ ਜਾਂਦੇ ਨੇ ਕਹਿੰਦੇ ਸੋ ਉਸ ਵੇੜੇ ਨਹੀਂ ਲੱਗਦਾ ਹੁੰਦਾ ਕਿ ਅਸੀਂ ਸ਼ਾਇਦ ਅਸੀਂ ਖੇਡਣਾ ਹੈ ਅਸੀਂ ਸ਼ਰਧਾਤਾਂ ਕਰਨੀਆਂ ਉਸ ਵੇਲੇ ਤਾਂ ਨਹੀਂ ਲੱਗਦਾ ਹੁੰਦਾ ਉਮਰ ਦਾ ਤਕਾਜ਼ਾ ਹੁੰਦਾ ਬਾਅਦ ਵਿੱਚ ਜਦੋਂ ਤੁਸੀਂ ਕੋਈ ਬਣ ਜਾਂਦੇ ਹੋ ਤਾਂ ਉਹੀ ਟੀਚਰ ਤੁਹਾਨੂੰ ਕਿਸੇ ਬਾਜ਼ਾਰ 'ਚ ਮਿਲਦਾ ਹੈ ਤਫਰਦੋਂ ਸਿੱਧੇ ਹੱਥ ਪੈਰਾਂ ਨੂੰ ਜਾਂਦੇ ਆ। ਤੁਹਾਡੇ ਘਰ ਕਿ ਹੋਵੇਗਾ। ਮੇਰੇ ਟੀਚਰ ਮੈਨੂੰ ਮਿਲਦੇ ਰਹਿੰਦੇ। ਮੇਰੇ ਟੀਚਰ ਮੇਰੇ ਕਾਲਜ ਦੇ ਪ੍ਰੋਫੈਸਰ ਸਾਹਿਬਾ ਮਿਲਦੇ ਰਹਿੰਦੇ ਆ। ਦੇਖੋ ਕੱਲ ਨੂੰ ਤੁਸੀਂ ਹੁਣ ਸਕੂਲਾਂ ਜਾਓਗੇ। ਤੁਹਾਡੇ ਪੜਾਏ ਹੋਏ ਬੱਚੇ ਵਕੀਲ ਬਣਨਗੇ, ਅਫਸਰ ਬਣਨਗੇ ਕਿ ਕੀ। ਆਉਧਿਆਂ ਤੇ ਪਹੁੰਚਣਗੇ। ਜਦੋਂ ਕੋਈ ਦਰਖਤ ਛਾਂ ਤੇ ਫਲ ਦੇਣ ਲੱਗ ਜੇ ਤਾਂ ਸਮਝੋ ਉਹਦੇ ਸਭ ਤੋਂ ਵੱਧ ਉਹਦੀ ਖੁਸ਼ੀ ਜਿਹੜੀ ਹੈ ਉਹ ਉਹਦੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਇਹ درخت ਸਿੰਜਿਆ ਹੋਇਆ ਹੈ ਮੈਂ ਲਾਇਆ ਹੋਇਆ ਬੂਟਾ ਹੈ ਸੋ ਤੁਸੀਂ ਪਤਾ ਹੀ ਨਹੀਂ ਕਿੰਨੇ ਬੂਟੇ ਲਾਉਂਗੇ ਹੁਣ ਪੰਜਾਬ 'ਚ ਜਿਨ੍ਹਾਂ ਨੇ ਛਾਂ ਦੇਣੀ ਹੈ ਜਿਨ੍ਹਾਂ ਨੇ ਫਲ ਦੇਣੇ ਨੇ ਸੋ ਕੌਮ ਦੇ ਨਿਰਮਾਤਾ ਤਾਈਓ ਕਿਹਾ ਜਾਂਦਾ ਨਾ ਨੇਸ਼ਨ ਬਿਲਡਰਸ ਸੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਨੌਸੋ ਕਵੰਜਾ ਦੇ ਕਰੀਬ ਅੱਜ ਨਵੇਂ ਟੀਚਰ ਸਕੂਲਾਂ 'ਚ ਜਾਣਗੇ ਤੁਹਾਡਾ ਜਿਸ ਤਰ੍ਹਾਂ ਹਾਂ ਦੱਸਿਆ ਕਿ ਚੌਥੀ ਨੌਕਰੀ ਹੈ ਪਰ ਟੀਚਿੰਗ ਪ੍ਰੋਫੈਸ਼ਨ ਜਿਹੜਾ ਸੀ ਉਹ ਮੇਰਾ ਜਨੂਨ ਸੀ ਵੀ ਮੈਂ ਮਾਸਟਰ ਬਣਨਾ ਹੈ ਟੀਚਰ ਬਣਨਾ ਬੜੀ ਵੱਡੀ ਗੱਲ ਹੈ ਜੀ ਇਹ ਕਿਸੇ ਨੂੰ ਦਾਨ ਵਿਦਿਆ ਦਾ ਦਾਨ ਦੇਣਾ ਹੈ ਦਾਨ ਹੈ ਇਹ ਵਿਦਿਆ ਵਿਚਾਰੀ ਤਪਾਰੁਪਕਾਰੀ ਸੋ ਸਕੂਲਸ ਅੱਛੇ ਤੁਹਾਨੂੰ ਮਿਲਣ ਸਕੂਲਾਂ ਚ ਐਟਮੋਸਫੀਅਰ ਅੱਛਾ ਮਿਲੇ ਇਹਦੇ ਇਹਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਤੇ ਕਰੀ ਜਾਂਦੇ ਆ ਰੋਜ਼ ਟੀਚਰ ਮੈਂ ਕਿਉਂਕਿ ਮੈਂ ਆਪ ਖੁਦ ਸਰਕਾਰੀ ਸਕੂਲਾਂ ਚ ਪੜਿਆ ਹੋਇਆ ਸਰਕਾਰੀ ਸਕੂਲ ਦੇ ਟੀਚਰਾਂ ਚ ਕੋਈ ਕਮੀ ਨਹੀਂ ਜੀ ਕੋਈ ਟੈਲੈਂਟ ਵੀ ਕਮੀ ਨਹੀਂ ਮੱਚ ਬੈਟਰ ਟੈਲੈਂਟ ਹੈ ਪ੍ਰਾਈਵੇਟ ਵਾਲਿਆਂ ਨਾਲ ਪਰ ਮਾਹੌਲ ਨਹੀਂ ਹੈਗਾ ਜੀ ਉੱਥੇ ਬੱਚਾ ਹੁੰਦਾ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਬਾਥਰੂਮ ਨਹੀਂ ਹੈਗੇ ਪੱਖਾ ਖੜ ਗਿਆ ਜੀ ਉਹ ਹੋਰ ਆ ਮਤਲਬ ਟੀਚਰ ਜਿਹੜਾ ਉਹਦਾ ਧਿਆਨ ਟੀਚਿੰਗ ਤੋਂ ਬਿਨਾ ਬਾਕੀ ਹੋਰ ਚੀਜ਼ਾਂ ਵੱਲ ਰਹਿੰਦਾ ਸੀ ਹੈਡਮਾਸਟਰ ਮੇਰੇ ਕੋਲ ਮੇਰੇ ਡੈਡੀ ਹੈਡਮਾਸਟਰ ਸੀ ਉਹਨਾਂ ਦਾ ਧਿਆਨ ਆ ਪੱਖਾ ਖੜ ਗਿਆ ਜੀ ਆ ਬਾਥਰੂਮ ਦੀ ਡਿਊਟੀ ਖਰਾਬ ਹੋ ਗਈ ਜੀ ਹਨਾ ਉਹਨਾਂ ਉਹਨਾਂ ਦਾ ਧਿਆਨ ਟੀਚਿੰਗ ਵੱਲ ਜਾਂ ਆਪਣੇ ਸਕੂਲ ਦੀ ਸੁਪਰਵੀਜ਼ਨ ਵੱਲ ਚਾਹੀਦਾ ਸੀ ਜੋ ਕਿ ਅਸੀਂ ਅੱਜੇ ਪ੍ਰੋਵਾਈਡ ਕਰਵਾਤਾ ਕੈਂਪਸ ਮੈਨੇਜਰ ਦਾ ਮਤਲਬ ਹੈ ਉਹ ਸਕੂਲ ਦਾ बाकी का सारा काम देखूगा टीचर का काम सिर्फ पढ़ाई आला पासा देखना बस नहीं तो वोटा भी थोड़े तो थो पाने वोटा गिण भी होंगे हो अनसंख्या सेंसिस कर चलो मास्टर हूँ छब्बी च कहें कराने सेंसिस ਮੈਂ ਤਾਂ ਕਹਤਾ ਉਹਨਾਂ ਨੂੰ ਜਵਾਬ ਦਿੱਤਾ ਮੈਂ ਕਿ ਮੈਂ ਨਹੀਂ ਇੱਕ ਵੀ ਟੀਚਰ ਦੇਣਾ ਤੁਹਾਨੂੰ ਮੈਂ ਕਿ ਤੁਸੀਂ ਐਂ ਕਰੋ ਮੈਂ ਕਿ ਮੈਂ ਤੁਹਾਨੂੰ ਐਮਏ ਪੜੇ ਹੋਏ ਐਮਫਲ ਪੜੇ ਲਿਖੇ ਬੱਚੇ ਮੈਂ ਤੁਹਾਨੂੰ ਜਿਨ੍ਹਾਂ ਨੂੰ ਹਜੇ ਨੌਕਰੀਆਂ ਨਹੀਂ ਮਿਲੀਆਂ ਮੈਂ ਤੁਹਾਨੂੰ ਉਹ ਦਿਨਾ ਜਾਂ ਪੜ ਰਹੇ ਨੇ ਹਜੇ ਉਹਨਾਂ ਨੂੰ 2 ਮਹੀਨੇ ਟ੍ਰੇਨਿੰਗ ਦਿਓ ਤੇ ਉਹਨਾਂ ਨੂੰ ਹਾਇਰ ਕਰੋ 4 ਮਹੀਨੇ 5 ਮਹੀਨੇ ਜਿੰਨਾ ਵੀ ਤੁਹਾਡਾ ਹੈਗਾ ਜਨਸੰਖਿਆ ਦਾ ਤੁਸੀਂ ਉਹਨਾਂ ਤੋਂ ਕਰਵਾਓ ਤੇ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਜਾਂ ਸਰਟੀਫਿਕੇਟ ਵੀ ਦਿਓ ਤੇ ਉਹਨਾਂ ਦਾ ਰੈਜ਼ume ਜਿਹੜਾ ਹੈ ਉਹ ਵੀ ਬਹੁਤ ਵੱਜੂਗਾ ਕਿ ਦੁਨੀਆ ਦੇ ਸਭ ਤੋਂ ਵੱਧ ਪਾਪੂਲੇਸ਼ਨ ਜਾਂ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਸੈਂਸਸ ਕੀਤਾ ਹੋਇਆ ਹੈ। ਮੈਂ ਤੁਸੀ ਮੈਂ ਤਾਂ ਤੁਸੀ ਮੈਂ ਤਾਂ ਟੀਚਰ ਮੰਗੀ ਜਾਊਂਗੇ 4 ਮਹੀਨੇ ਬਾਅਦ ਤੇ ਮੈਂ ਸਕੂਲਰ ਕੀ ਕਰੂੰਗਾ ਫਿਰ? ਔਰ ਇਹ ਸ਼ਾਇਦ ਇਸ ਗੱਲ ਨਾਲ ਸਹਿਤ ਵੀ ਹੋ ਗਏ ਉਹ ਤੇ ਸ਼ਾਇਦ ਦੋ ਤਿੰਨ ਰਾਜਾਂ ਨੇ ਹੋਰ ਜਵਾਬ ਦੇਤਾ ਵੀ ਅਸੀਂ ਵੀ ਨੰਦੇ ਉਹ ਕਹਿੰਦੇ بڑا ਪੰਗਾ ਹੈ ਕਹਿੰਦੇ ਇਹ ਪੜਗਾਉਂਦਾ ਭਗਵਾਨ ਤਮਾਨ ਸਾਰਿਆਂ ਮੈਂ ਕਿਹਾ ਪੜਗਾਉਂਦਾ ਨਹੀਂ ਉਹ ਮੈਂ ਪੜਾਉਣਾ ਸੋ ਇਸ ਕਰਕੇ ਕਿਉਂਕਿ ਦੇਖੋ ਜਿਸ profession ਵਾਸਤੇ ਤੁਸੀਂ ਚੁਣੇ ਗਏ ਹੋ ਤੁਹਾਡੇ ਤੋਂ ਉਹ ਕੰਮ ਲੈਣਾ ਚਾਹੀਦਾ ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਉਹ ਲੈਣਾ ਚਾਹੀਦਾ ਤੇ ਤੁਹਾਨੂੰ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੋਊਗੀ ਮੇਰੀ ਤਨਖਾਹ ਨਹੀਂ ਵੱਧਦੀ ਮੈਂ ਕੀ ਕਰੂੰਗਾ ਜਿਵੇਂ ਹੀਰੋ ਵਾਲਾ ਮੁੰਡਾ ਕਹਿੰਦਾ ਸੀ ਮੈਂ ਛੱਡਦਾ ਸੀ ਉਮੀਦ ਹੈ ਬਿਛੇ ਹਜ਼ਾਰ ਚ ਕੀ ਬਰੂੰਗਾ ਛੱਡ ਪਰੇ ਅਗਲੀ ਅਗਲੀ ਜੁਲਾਈ ਤੋਂ ਬਾਅਦ ਛੱਡ ਦਾਂਗੇ ਹੈਨਾ ਤੇ ਮਤਲਬ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੈ ਫਿਰ ਉਹਨੇ ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਬਣਾਉਣਾ ਹੈ ਉਹ ਆਪ ਆਪ ਮਤਲਬ ਪਹਿਲਾਂ ਕੀ ਸੀਗਾ ਸਕੂਲ ਖਾਲੀ ਸੀ ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਸੀ ਉਹ ਭਰੀ ਹੋਈ ਸੀ ਟੀਚਰਾਂ ਨਾਲ ਉਮੈਨ ਨੂੰ ਥੱਲੇ ਲਾ ਕੇ ਸਕੂਲ ਚ ਵੜ ਲਓ ਜਿਹੜੇ ਚ ਕਿਹੜੀ ਗੱਲ ਹੈ ਨਾ ਜੀ ਉਹਨਾਂ ਨੂੰ ਧਿਆਨ ਨਹੀਂ ਦਿੱਤਾ ਉਹ ਉਹ ਸਰਕਾਰੀ ਚ ਪੜ੍ਹੇ ਹੀ ਨਹੀਂ ਸੀ ਨਾ ਉਹ ਤਾਂ ਪਹਾੜ ਆਲੇ ਨੇ ਜੀ ਕੋਈ ਇਧਰ ਦੂਨ ਆਲਾ ਹੈ ਕੋਈ ਸਨਾਵਰ ਆਲਾ ਹੈ ਹਨਾ ਕੋਈ ਉੱਥੇ ਸ਼ਿਮਲੇ ਵਾਲਾ ਹੈ ਕੋਈ ਕੋਈ ਇਧਰ ਟਲੌਜੀ ਆਲਾ ਹੈ ਉਹ ਤਾਂ ਪੜ੍ਹੇ ਹੀ ਨਹੀਂ ਤੇ ਉਹਨਾਂ ਦਾ ਪਤਾ ਹੀ ਨਹੀਂ ਵੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਕੀ ਹੁੰਦੀ ਹੈ ਯਾ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ ਹੁੰਦਾ ਪਤਾ ਹੀ ਨਹੀਂ ਉਹ ਤਾਂ ਸਿੱਧੇ ਹੋਸਟਲ ਚੋਂ ਕਲਾਸ ਚ ਕਲਾਸ ਚੋਂ ਹੋਸਟਲ ਚ ਬਸ ਮਾਤਾ ਪਿਤਾ ਅਮੀਰ ਹਰ ਹਫ਼ਤੇ ਗੱਡੀਆਂ ਆਗੀਆਂ ਨਵੀਆਂ ਚਲੋ ਵੀਕਐਂਡ ਆ ਗਿਆ ਵਾਓ ਚਲੋ ਫਨ ਕਰੋ ਚਲੋ ਜੀ ਸਾਡਾ ਕਿਹੜਾ ਵੀਕਐਂਡ ਘਰੇ ਜਾਂਦਿਆਂ ਨੂੰ ਮੱਝਾਂ ਛੱਡਨ ਦੀ ਸੀ ਉਹ ਗਈਆਂ ਚੱਲ ਚੱਲ ਉਹਦੇ ਮੰਗਰੀ ਚੱਲ ਸਿੱਧੇ ਹੀ ਖੇਤ ਹਾਂ ਪਹਿਲੀ ਛੱਡ ਦਿੰਦੇ ਸੀ ਮੱਝਾਂ ਵੀ ਆਉਣਗੇ ਜਵਾਬ ਨਹੀਂ ਦੇ ਸਕਦੇ ਉਹ ਜਾਂਦੀਆਂ ਨਹੀਂ ਛੇਤੀ ਘਰ ਘਰਾਂ ਚੱਲ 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 ਸ਼ਾਬਾਸ਼ ਵੀ ਅਸੀਂ ਹੋਮਵਰਕ ਵੀ ਕਰਨਾ ਹੈ ਇਹ ਉਹ ਨਾ ਸੋ ਮੈਂ ਤਾਂ ਹੀ ਕਹਿਣਾ ਹੁਣਾ ਕਿਸੇ ਇਹ ਵੀ ਸ਼ੁਕਰ ਇਹ ਵੀ ਸ਼ੁਕਰ ਹੈ ਕਿ ਸਾਨੂੰ ਉਹਨਾਂ ਸਕੂਲਾਂ 'ਚ ਪੜ੍ਹਨ ਦਾ ਮੌਕਾ ਮਿਲ ਗਿਆ ਜਿੱਥੋਂ ਚੰਗਾ ਜ਼ਿੰਦਗੀ ਜ਼ੀਰੋ ਤੋਂ ਸ਼ੁਰੂ ਹੁੰਦੀ ਹੈ ਮਤਲਬ ਕਨਵੈਂਟਰੀਅਨ ਤੇ ਸਰਕਾਰੀਾਂ ਦਾ ਇਹੀ ਫਰਕ ਹੈ ਬਸ ਬਿਜਲ ਸਰਕਾਰੀ ਸਕੂਲ ਹੈ ਨਾ ਉਹ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਯੋਗਦਾਨ ਪਾਉਂਦੇ ਆ ਜੀ ਮੈਂ ਕਹਤਾ ਇੱਕ ਇੱਕ ਵਾਰੀ ਕਿਤੇ ਪੱਤਰਕਾਰ ਕਹਿੰਦੇ ਜੀ ਕਿਵੇਂ ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਰਕਾਰੀ ਸਕੂਲ ਜਿਹੜੇ ਨੇ ਉਹ ਤੁਹਾਨੂੰ ਡਿਸੀਜਨ ਮੇਕਰ ਬਣਾਉਂਦੇ ਆ ਫੈਸਲਾ ਲੈਣ ਦੀ ਕੈਪੈਸਿਟੀ ਤੁਹਾਡੇ 'ਚ ਆਉਂਦੀ ਹੈ ਕਹਿੰਦੇ ਕਿਵੇਂ ਜੀ ਮੈਂ ਕਿਹਾ ਜੀ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਘਰੋਂ ਅਸੀਂ ਚੱਲ ਪਏ ਸਕੂਲ ਨੂੰ ਵਾਚ ਰਾਚ ਫੈਸਲਾ ਕਰਨਾ ਹੁੰਦਾ ਵਿੱਚ ਘਰੋਂ ਤਾਂ ਚੱਲ ਚੱਲ ਪਈ ਸਕੂਲ ਜਾਣਾ ਹੈ ਜਾਂ ਨਾ ਅੱਜ ਉਹ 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 ਪਤਾ ਕੀ ਫੈਸਲਾ ਲੈਣਾ ਡਿਸੀਜਨ ਮੇਕਿੰਗ ਹੈ ਜੀ ਸਕੂਲ ਚ ਕਿਹੜਾ ਸਕੂਲ ਚ ਕਿਹੜਾ ਫੋਨ ਆਉਂਦਾ ਘਰੇ ਵੀ ਤੁਹਾਡਾ ਬੱਚਾ ਨਹੀਂ ਆਇਆ ਪ੍ਰਾਈਵੇਟ ਚ ਕਰੇ ਫੋਨ ਆਉਂਦਾ ਤੁਹਾਡਾ ਬੱਚਾ ਨਹੀਂ ਆਇਆ ਅੱਜ ਆਈ ਚਲੋ ਫਿਰ ਫੈਸਲਾ ਲੈ ਲੈ ਚੱਲ ਚੱਲ ਚੱਲੇ ਜੀ ਚੱਲਦੇ ਹਾਂ ਫਿਰ ਅੱਗੇ ਜਾ ਕੇ ਫਿਰ ਫੈਸਲਾ ਲੈਣਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਆ ਜਾਂ 8ਵੇਂ ਪੀੜ ਚ ਭੱਜੀਏ ਬڑا ਵੱਡਾ ਫੈਸਲਾ ਹੈ ਫਿਰ ਤੁਹਾਨੂੰ ਇਹ ਥੋੜਾ ਜਿਹਾ ਮਤਲਬ ਪੋਲਿਟਿਕਸ ਜਿਆ ਰਾਜਨੀਤੀ ਵੀ ਜਿਹੜੀ ਹੈ ਉਹਦੇ ਵੀ ਥੋੜੀ ਸਿੱਖਿਆ ਜਿਹੜੀ ਹੈ ਸਰਕਾਰੀ ਸਕੂਲ ਵਿੱਚੋਂ ਮਿਲਦੀ ਹੈ ਵਿਪੱਤ ਜਣਾ ਇਕੱਲੇ ਨਹੀਂ ਆ ਜਾਂ ਪੰਜ ਸੱਤ ਨਾਲ ਰੱਖ ਲੀਏ ਗਰੁੱਪ ਜਿਆ ਬਣਾ ਲੀਏ ਇੱਕ ਹੈਨਾ ਸੋ ਫਿਰ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਸਾਰੀ ਛੁੱਟੀ ਬੜੇ ਕੁੱਟਣਾ ਕਿਨੂੰ ਹੈ ਫਿਰ ਇਹ ਵੀ ਦੇਖਣਾ ਉਹਦੇ ਕੋਲੇ ਕਿੰਨੇ ਬੰਦੇ ਨੇ ਜਿਹਨੂੰ ਕੋਟਣਾ ਹੈ ਜੇ ਉਹਦੇ ਵੱਧ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿਧਰ ਦੀ ਹੈ ਬੜੀ ਪਰਸਨਲਿਟੀ ਡਵੈਲਪਮੈਂਟ ਸਰਕਾਰੀ ਸਕੂਲਾਂ ਚ ਹੁੰਦੀ ਹੈ ਹੈਨਾ ਸੋ ਇਹ ਕੰਮ ਉਹਨਾਂ ਕੋਲੇ ਨਹੀਂ ਹੈਗਾ ਉਹ ਤਾਂ ਹੀ ਉਹ ਤਾਂ ਤਾਂ ਹੀ ਉਹ ਤਾਂ ਪਤਾ ਗਿਆ ਤਾਂ ਹੀ ਤਾਂ ਉਹਨਾਂ ਨੂੰ ਭਾਸ਼ਣ ਨਹੀਂ ਦੇਣੇ ਆਉਂਦੇ ਆਪ ਦੇ ਸਭ ਕਹੇ ਪਿਓ ਨੂੰ ਕਹਿੰਦੇ ਨੇ ਮੇਰੇ ਪਿਤਾ ਸਮਾਨ ਹੈ ਪਿਓ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾਈਆਂ ਮੈਨੂੰ ਪਤਾ ਹੀ ਨਹੀਂ ਤੇ ਪੜ੍ਹਿਆ ਹੀ ਨਹੀਂ ਹੈ ਕੁਝ ਉਹ ਅਕਲ ਬਦਾਮ ਖਾ ਕੇ ਨਹੀਂ ਆਉਂਦੀ ਅਕਲ ੱਟਕੇ ਖਾ ਕੇ ਆਉਂਦੀ ਹੈ ਐਕਸਪੀਰੀਅੰਸ ਮੇਕਸ ਅ ਪਰਫੈਕਟ ਮੈਨ ਤੁਹਾਨੂੰ ਤਜਰਬਾ ਬਣਾਉਂਦਾ ਜੀ ਦੁੱਖ ਜਿਹੜੇ ਨੇ ਥੋੜੇ ਸਮੇਂ ਲਈ ਬਹੁਤ ਲੱਗਦਾ ਹੈ ਕਸ਼ਟਦਾਇਕ ਹੈ ਪਰ ਜਿਹੜੇ ਦੁੱਖ ਨੇ ਉਹ ਤੁਹਾਨੂੰ ਪੱਠੀ ਦੇ ਵਿੱਚ ਦੀ ਕੱਢ ਦਿੰਦੇ ਆ ਦੁੱਖ ਤੋਂ ਬਾਅਦ ਜਿਹੜਾ ਸੁੱਖ ਆਉਂਦਾ ਉਹਦਾ ਆਨੰਦ ਹੀ ਹੋਰ ਆ ਸੋਨਾ ਦੇਖ ਲੈਨੇ ਆਪਾਂ ਸੁਨਿਆਰੇ ਦੀ ਹੱਟੀ ਤੇ ਬਹੁਤ ਸ਼ਾਨਦਾਰ ਗਹਿਣੇ ਬਣੇ ਪਏ ਹੁੰਦੇ ਨੇ ਚਮਕਦਾ ਪਰ ਆਪਾਂ ਕਦੇ ਨਹੀਂ ਦੇਖਿਆ ਕਿ ਕਿੰਨੀਆਂ ਪੱਟੀਆਂ ਵਿੱਚ ਦੀ ਨਿਕਲ ਕੇ ਆਇਆ ਹੈ ਹਾਂ ਇੱਕ ਹੋਰ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਸੁਨਿਆਰੇ ਐ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ ਫੂਕਾ ਮਾਰ ਕੇ ਛੋਟੀਆਂ ਥੋੜੀ ਥੋੜੀਆਂ ਮਾਰ ਕੇ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਰਹੇ ਆ ਬਣਾ ਲੈਂਦੇ ਆ ਪਰ ਉਹ ਪਿੱਤਲ ਜਾਂ ਚਾਂਦੀ ਨੂੰ ਸੋਨਾ ਨਹੀਂ ਬਣਾ ਸਕਦੇ ਸੋ ਜਿਹੜਾ ਉਹਨਾਂ ਕੋਲੇ ਆਉਣਾ ਚਾਹੀਦਾ ਤਾਂ ਪਹਿਲੇ ਸੋਨਾ ਤਾਂ ਹੋਣਾ ਹੀ ਚਾਹੀਦਾ ਸੋ ਤੁਹਾਡਾ ਹਰ ਬੱਚਾ ਫਸਟ ਨਹੀਂ ਆਊਗਾ ਜਿਹੜੇ ਜਿਹੜੇ ਸੋਨਾ ਨੇ ਉਹਨਾਂ ਦੀ ਤੁਸੀਂ ਗੈਣੇ ਬਣਾ ਲਓਗੇ ਇਹ ਤੁਹਾਡੇ ਕੋਲੇ ਕਲਾ ਹੈਗੀ ਟੀਚਿੰਗ ਦੀ ਕੋਈ ਖੇਡਾਂ ਵੱਲ ਜਾਊਗਾ ਕੋਈ ਸਾਇੰਸ ਵੱਲ ਜਾਊਗਾ ਕੋਈ ਜਿਹੜਾ ਲਿਖਾਰੀ ਬਣੂਗਾ ਕੋਈ ਕਵਤਾਵਾਂ ਲਿਖੂਗਾ ਕੋਈ ਕੁਝ ਅਪਰੀਸ਼ੀਏਟ ਕਰੋ ਉਹਨਾਂ ਦੀ ਕਲਾ ਨੂੰ ਸਕੂਲ ਆਫ ਹੈਮਨੈਸ ਇਹੀ ਹੈ ਸ ਅੱਜ ਤੱਕ ਕੇ ਨਾਲ ਇਹਦਾ ਸਾਡੇ ਆਪਣੇ ਤਾਂ ੱੱਕੇ ਨਾਲ ਪੜਾਉਂਦੇ ਨਾ ਆਹ ਪੜ ਮਾਂ ਪਿਓ ਨੇ ਜਿਹੜਾ ਆਪ ਨਹੀਂ ਹੋਇਆ ਹੁਣ ਤੋਂ ਹੋਇਆ ਹੁੰਦਾ ਉਹ ਕਰਾਉਂਦੇ ਜਵਾਕ ਤੋਂ ਤੂੰ ਆਹ ਕਰੋ ਜਵਾਕ ਦਾ ਇੰਟਰਸਟ ਕਿਤੇ ਹੋਰ ਹੁੰਦਾ ਜੀ ਸੋ ਇਸ ਕਰਕੇ ਬੱਚੇ ਦੇ ਇੰਟਰਸਟ ਨੂੰ ਧਿਆਨ ਚ ਰੱਖਦੇ ਹੋਏ ਤੁਸੀਂ ਵੀ ਤੁਹਾਡਾ ਵੀ ਕਿਉਂਕਿ ਹੁਣ ਪੇਰੈਂਟ ਟੀਚਰ ਮੀਟਿੰਗਾਂ ਵੀ ਹੋਣ ਲੱਗ ਗਈਆਂ ਤੁਸੀਂ ਵੀ ਮਾਪਿਆਂ ਨੂੰ ਇਹ ਕਹੋ ਕਿ ਬੱਚੇ ਦਾ ਧਿਆਨ ਇੱਧਰਲੇ ਪਾਸੇ ਜ਼ਿਆਦਾ ਇਹ ਇੱਧਰ ਕਾਮਯਾਬ ਹੋ ਸਕਦਾ ਅੱਜ ਕੱਲ ਤਾਂ ਕਿੰਨਾ ਦੁਨੀਆ ਖੁੱਲ ਗਈ ਅੱਜ ਕੱਲ ਕੋਈ ਕਲਾ ਡਾਕਟਰ ਤੇ ਪਾਇਲਟ ਤੇ ਇੰਜੀਨੀਅਰ ਥੋੜੀ ਰਹਿ ਗਈ ਪੂਰੀ ਦੁਨੀਆ ਖੁੱਲ ਗਈ ਬੜੇ ਕੈਰੀਅਰ ਆ ਗਏ ਅੱਜ ਕੱਲ ਬੜੀ ਫੀਲਡ ਆ ਗਈ ਇਹਦੇ ਕੈਰੀਅਰ ਬਣ ਸਕਦੇ ਸੋ ਇਹੀ ਮੈਂ ਤੁਹਾਨੂੰ ਕਹੂੰਗਾ ਜੇ ਅੱਜ ਤੁਹਾਨੂੰ ਬਿਨਾ ਸਿਫਾਰਿਸ਼ ਤੇ ਬਿਨਾ ਕਿਸੇ ਕ੍ਰਪਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਜਿਹੜਾ ਇਮਾਨਦਾਰੀ ਦਾ ਨੰਦਾ ਉਦਾ ਗੱਲੀ ਹੋਰ ਹੁੰਦੀ ਐ ਸੋ ਆ ਕਿਸੇ ਦਾ ਹੱਕ ਨਾ ਮਾਰੋ ਤੋ ਜਾਣਾ ਕਿਤੇ ਨਹੀਂ ਜਾਣਾ ਸਾਰਿਆਂ ਨੇ ਇੱਕ ਥਾਂ ਹੀ ਐ ਠੀਕ ਐ ਨਾ ਉਹ ਅਲੱਗ ਗੱਲ ਐ ਬਾਰੀ ਆਪੋ ਆਪਣੀ ਸੋ ਕਈ ਵਾਰੀ ਪਹਿਲਾਂ ਚਲੇ ਜਾਂਦਾ ਕੋਈ ਬਾਅਦ ਚਲੇ ਜਾਂਦਾ ਜਾਣਾ ਤਾਂ ਹੈ ਗਈ ਐ ਪਰ ਇਹ ਜੇ ਚਾਰ ਚੰਗੇ ਕੰਮ ਕਰ ਜਾਗੇ ਲੋਕ ਯਾਦ ਰੱਖ ਲੈਂਦੇ ਐ ਨਹੀਂ ਤਾਂ ਲੋਕ ਭੁੱਲ ਜਾਂਦੇ ਆ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਆਇਆ ਸੀ ਬੜੇ ਬੜੇ ਆਏ ਇੱਥੇ ਤੁਰ ਗਏ ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵੰਸ਼ ਜਿਹੜਾ ਉਹ ਕੌਮ ਤੋਂ ਬਾਹਰ ਤਾਂ ਲੜਾਈਆਂ ਬੌ ਲੜੀਆਂ ਲੜਾਈਆਂ ਸਾਰੀਆਂ ਮੁਗਲਾ ਨਾਲ ਸੀ ਔਰੰਗਜ਼ੇਬ ਦਈਸੀ ਗਵਰਨਰ ਉਹ ਜਿਹੜਾ ਸੂਬਾ ਸੀਗਾ ਪਰ ਸਰੰਦੜ ਜਿਹਨੇ ਛੋਟੇ ਸਾਹਿਬ ਜਦੋਂ ਨੀਹਾਂ ਚੁਣਾਇਆ ਸੀ ਤੇ ਉਹ ਪੌਣੇ ਇੰਡੀਆ ਦਾ ਮਾਲਕ ਸੀ ਪੌਣੇ ਇੰਡੀਆ ਚ ਰਾਜ ਸੀ ਉਹਦਾ ਗੁਰੂ ਸਾਹਿਬ ਆਹ ਇਲਾਕਾ ਸੀ ਆਪਣਾ ਤੇ ਅੱਜ ਦੇਖੋ ਤੁਸੀਂ ਅੱਜ ਉਧਰ ਤਾਂ ਖੁਲੇ ਮੱਲੇ ਵੀ ਲੱਗਦੇ ਆ ਉਧਰ ਗੁਰਪੁਰਬ ਵੀ ਮਨਾਏ ਜਾਂਦੇ ਆ ਉਧਰ ਫੋਟੋ ਵੀ ਘਰਾਂ 'ਚ ਹੈ ਉਧਰ ਹਰ ਰੋਜ਼ ਅਰਦਾਸਾਂ ਚ ਨਾਮ ਲਿਆ ਜਾਂਦਾ ਹੈ ਸਰਵੰਸਦਾਨੀ ਦਸ਼ਮੇਸ਼ ਪਿਤਾ ਹੈ ਤੇ ਉਧਰ ਔਰੰਗਾਬਾਦ ਉਹਦੀ ਕਬਰ ਹੈ ਉੱਥੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਜੀ ਦੀਵਾ ਕਰਨ ਵਾਲਾ ਨਹੀਂ ਹੈਗਾ ਉੱਥੇ ਕੋਈ ਸੋ ਇਹ ਚੰਗੇ ਜャ ਲੋਕਾਂ ਦੇ ਹੱਕ ਦੇ ਵਿੱਚ ਖੜਨਦੇ ਨਤੀਜੇ ਹੈ ਭਗਤ ਸਿੰਘ 23 ਸਾਲ ਦੀ ਉਮਰ ਚ ਫਾਂਸੀ ਚੜ ਗਏ ਸੀ ਕਰਤਾਰ ਸਿੰਘ ਸਰਾਬੀ ਦਾ ਲੱਕਾ ਹੈ ਇਹ ਅਨਾਲੀ ਸਰਾਬਾ ਪਿੰਡ ਹੈ 19 ਸਾਲ ਦੀ ਉਮਰ ਚ ਪਾਇਲਟ ਬਣਨ ਗਏ ਸੀਗੇ ਵਰਕਲੇਜ ਯੂਨੀਵਰਸਿਟੀ ਚ ਕੈਲੀਫੋਰਨੀਆ ਚ ਉਸ ਵੇਲੇ 19 ਸਾਲ ਦੀ ਉਮਰ ਚ ਪਰ ਯਾਦ ਅੱਜ ਵੀ ਬੁੱਤ ਲੱਗੇ ਨੇ ਯਾਰ ਦੁਨੀਆ ਭਰ 19 ਸਾਲ ਦੀ ਰਹਿਣ ਜਿੰਨੇ ਧੇਰ ਦੁਨੀਆ ਰਹੂਗੀ ਉਹ 19 ਸਾਲ ਦੇ ਰਹਿਣਗੇ ਭਗਤ ਸਿੰਘ 23 ਸਾਲ ਦੇ ਰਹਿਣਗੇ ਔਰ ਦਿਲਾਂ ਚ ਵਸਦੇ ਰਹਿਣਗੇ ਆਪਾਂ ਨੂੰ ਭੁੱਲ ਜਾਣਗੇ ਲੋਕ ਆਏ ਗਏ ਆਏ ਗਏ ਸੋ ਇਸ ਕਰਕੇ ਜੇ ਚੰਗੇ ਕੰਮ ਕਰ ਜਾਗੇ ਚੰਗੇ ਕੌਮ ਵੀ ਆਪਣਾ ਜਿਹੜੀ ਸਿਰਜਣਾ ਕਰ ਜਾਗੇ ਤਾਂ ਆਪਾਂ ਆਪਣਾਂ ਵੀ ਯਾਦ ਕਰ ਲਿਆ ਕਰਨਗੇ ਕਦੇ-ਕਦੇ ਵਿਆਹ ਹੁੰਦੇ ਸੀ ਉਦੋਂ ਆਮ ਟੀਚਰ ਨੇ ਮੈਨੂੰ ਬੜਾ ਵਧੀਆ ਪੜਾਇਆ ਆ ਆ ਮਾਸਟਰ ਜੀ ਸਾਨੂੰ ਬਹੁਤ ਸੋਹਣਾ ਗੱਲ ਕਹਿੰਦਾ ਸੀ ਆ ਗੱਲ ਕਰਕੇ ਸਾਰੀ ਜ਼ਿੰਦਗੀ ਬਦਲ ਗਈ ਕੀ ਪਤਾ ਹੈ ਕਿਹੜੀ ਗੱਲ ਤੇ ਕੋਈ ਕਿਸੇ ਦਾ ਕੈਰੀਅਰ ਬਦਲ ਜਾਂਦਾ ਸੋ ਤੁਹਾਨੂੰ ਬਹੁਤ-ਬਹੁਤ ਮੁਬਾਰਕਾ ਦਿੰਦਾ ਮੈਂ ਕਿਉਂਕਿ ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰਾ ਹੀ ਹੁੰਦੇ ਨੇ ਇੱਧਰ ਨੂੰ ਆਉਣਾ ਅਇਦ ਨੂੰ ਜਾਣਾ ਹੈ ਚਾਰੇ ਪਾਸੇ ਸਲੂਟ ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ ਦੋ ਤਿੰਨ ਦਿਨ ਰੱਖੂਗਾ ਮੈਂ ਹੁਣ ਕਰਨ ਲੱਗਿਆ ਵੇ ਇਹ ਕੋਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ ਵੀ ਮੇਰੇ ਨਾਲ ਹੀ ਰਹਿਣ ਵੀ ਕੀ ਕਿਵੇਂ ਕਿਵੇਂ ਹੁੰਦਾ ਹੈ ਹੈਨਾ ਕਿੱਥੇ ਕਿੱਥੇ ਜਾਈਦਾ ਜਦੋਂ ਭੁੱਖੇ ਮਰੇ ਤੁਸੀਂ 3 ਘੰਟਿਆਂ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੇਰਾ ਨਾਂ ਪਾ ਤੇਰੇ ਨਾਲ ਕਿੱਥੇ ਜਾਣੀਏ ਯਾਰਾਂ ਕੱਲ 3 ਦਿਨ ਪਹਿਲੇ ਵੀ ਲੁਧਿਆਣੀ ਸੀ ਰਾਤ ਟੈਂਡਿਗੜ ਗਏ ਆ ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ ਐਤੋਂ ਹੁਣ ਦਿੱਲੀ ਜਾਊਂਗਾ ਕੱਲ ਨੂੰ ਦਿੱਲੀ ਆ ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਰਾਜਪਾਲ ਸਾਹਿਬ ਦਾ ਭਾਸ਼ਣ ਹੈ 21 ਤਰੀਕ ਨੂੰ 22 ਤਰੀਕ ਨੂੰ ਛੁੱਟੀ ਹੈ 22 ਤਰੀਕ ਨੂੰ ਚਨਈ ਜਾਊਂਗਾ ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਹੈ ਸਰਕਾਰ ਵਾਲੇ ਸੈਂਟਰ ਵਾਲੇ ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ ਉਹਦੇ ਬਾਰੇ ਮੀਟਿੰਗ ਹੈ ਸੀਐਮ ਤਮਿਲਨਾਡੂ ਤੇ ਦੋ ਚਾਰ ਹੋਰ ਸੀਐਮ ਜਿਹੜੇ ਨਾਨ ਬੀਜਪੀ ਸਰਕਾਰਾਂ ਦੇ ਨੇ ਉੱਥੇ ਜਾਊਂਗਾ ਬਾਈ ਨੂੰ ਹੀ ਵਾਪਸ ਆਊਂਗਾ 23 ਤਰੀਕ ਨੂੰ ਸ਼ਹੀਦ ਐਸਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਖਟਕੜਕਲਾ ਜਾਊਂਗਾ 24 ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ ਉੱਥੇ 25 ਜਾਂ 26 ਨੂੰ 25 ਨੂੰ ਸ਼ਾਇਦ ਇੱਥੇ ਲੁਧਿਆਣੇ ਤੇ ਕੁੜੀਆਂ ਦੇ ਕਾਲਜ ਚ ਮੇਰੇ ਖਿਆਲ ਚ ਕੋਈ ਫੰਕਸ਼ਨ ਹੈ 26 ਨੂੰ ਬਜਟ ਪੇਸ਼ ਕਰਾਂਗੇ ਜੀ 27 ਤੇ 28 ਨੂੰ ਬਜਟ ਤੇ ਡਿਬੇਟ ਹੋਊਗੀ ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ ਸੋ ਅਣਾ ਤੈਨੂੰ ਫੇਰ ਕੋਈ ਪ੍ਰੋਗਰਾਮ ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ ਤੁਹਾਡੇ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ ਸਾਡਾ ਤਾਂ ਕੋਈ ਟਾਈਮ ਹੀ ਨਹੀਂ ਰਾਤ ਦੀ ਪਤਾ ਰਾਤ ਨੂੰ 12 ਵਜੇ ਕਿਹਦਾ ਫੋਨ ਆ ਜਾਈ ਜੀ ਕੀ ਹੋ ਜੇ ਆਹ ਲਾਉਣ ਉਹਦੀ ਸਥਿਤੀ ਆ ਗਈ ਜੀ ਇੱਥੇ ਆ ਹੋ ਗਿਆ ਜੀ ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ ਸਾਡੇ 3 ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ ਉਹਦੇ 'ਚ ਤੋ ਤੋ ਢੜੇ ਬਣੇ ਬੈਠੇ ਹੁੰਦੇ ਨੇ ਤਿੰਨ ਤਿੰਨ ਢੜੇ ਬੈਠੇ ਬੜੇ ਮਨ ਤੋਂ ਪਰੇ ਵੀ ਪ੍ਰਮਾਤਮਾ ਉਹ ਕਹਿੰਦਾ ਨਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ ਸਮੱਤ ਬਖਸ਼ੇ ਪ੍ਰਮਾਤਮਾ ਦਾ ਇਹਹੀ ਅਰਦਾਸ ਕਰਦੇ ਆਂ ਨਾ ਤਾਂ ਸੋਚਿਆ ਸੀ ਇਸ ਪੰਜਾਬੀ ਭਵਨ ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਮੈਂ ਇਸ ਪੰਜਾਬੀ ਭਵਨ ਚ ਹੈਨਾ ਮੈਂ ਜਦੋਂ ਅੰਦਰ ਆਇਆ ਮੈਂ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ ਕੁਦਰਤ ਹੈ ਵਕਤ ਬਹੁਤ ਵੱਡੀ ਚੀਜ਼ ਹੈ ਜੀ ਸੋ ਮਤਲਬ ਸ਼ੋ ਕਰਦੇ ਹੁੰਦੇ ਸੀ ਮੋਰੋ ਕਹਿੰਦੇ ਜੀ ਆਗੇ ਚੀਫ ਗੈਸਟ ਸਾਹਿਬ ਹੁਣ ਬਸ ਤੁਸੀਂ ਬੰਦ ਕਰ ਦਿਓ ਹੁਣੇ ਆਗੇ ਮੈਂ ਆ ਦੇਖ ਲੈ ਹੁਣ

ਨਹੀਂ ਤਾਂ ਮੇਰੇ ਵਾਲਾ ਪੈਨ ਖੋ ਕੇ ਬਿਲਕੁਲ ਉਹ ਮੇ ਜਿਵੇਂ ਕਿਸੇ ਹੋਰ ਨੂੰ ਦੇ ਦਵਾਂਗੇ ਜਿਵੇਂ ਕਿਸੇ ਹੋਰ ਤੋਂ ਖੋ ਕੇ ਮੈਨੂੰ ਦਿੱਤਾ ਸੀ ਇਹ ਕਿਹੜਾ ਕੋਈ ਪੱਕੀ ਨੌਕਰੀ ਹੈ ਹੈਨਾ ਹਾਂ ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਨੀਅਤ ਚ ਖੋਟ ਨਹੀਂ 75 ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ ਹੈ ਸੜਜਾਈ ਜਾਣਿਆ ਟਾਈਮ ਥੋੜਾ ਜਿਹਾ ਲੱਗ ਜਾਂਦਾ ਹੈ ਕਈ ਵਾਰੀ ਹੈਨਾ ਜਿਵੇਂ ਹੁਣ ਡਰੱਗਸ ਦਾ ਜਿਹੜਾ ਨਸ਼ਾ ਵਿਰੋਧ ਜਿੱਛਿਆ ਹੋਇਆ ਹੈ ਯੁੱਧ ਉਹ ਕਿਤੇ ਐ 15-20 ਦਿਨਾਂ ਚ ਥੋੜੀ ਹੋ ਗਿਆ ਬੜੀ ਲੰਬੀ ਪਲੈਨਿੰਗ ਹੋਈ ਉਹਦੇ ਵਿੱਚ ਕਿ ਸਪਲਾਈ ਲਾਈਨ ਤੋੜਾਂਗੇ ਫਿਰ ਵਿਧਰੋਲ ਸਿੰਪਟਮਸ ਆਉਣਗੇ ਜਿਹੜੇ ਬੱਚੇ ਐਡਿਕਟਡ ਹੋਗੇ ਮੈਂ ਤਾਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਜਿਹੜੇ ਹੈਨਾ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕ ਕਿੰਨੇ ਨੇ ਦਵਾਈਆਂ ਉਹਨਾਂ ਚ ਕਿੰਨੇ ਚਿਰਦੀਆਂ ਪਾਈਆਂ ਨੇ ਉਹ ਤੜਫਣਗੇ ਬਾਅਦ ਚ ਜਦੋਂ ਬੰਦ ਕਰਤਾ ਸਪਲਾਈ ਫਿਰ ਪੁਲਿਸ ਨਾਲ ਗੱਲ ਕੀਤੀ ਕਿ ਬਦਲੀਆਂ ਕਰੋ ਆਪਸ ਚ ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵ ਨੇ ਵਿੱਚ ਕੋਈ ਛੋਟੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਵੀ ਉਹ ਵੀ ਉਹਨਾਂ ਦੀ ਵੀ ਸ਼ਿਕਾਇਤਾਂ ਆਈਆਂ ਸੀ ਉਹ ਬੁਕਾਉਂਦੇ ਨੇ ਹੈਨਾ ਉਹਨਾਂ ਦੀਆਂ ਬਦਲੀਆਂ ਕੀਤੀਆਂ ਫਿਰ ਸਪੌਟ ਕੀਤਾ ਸਾਰਾ ਵੀ ਕਿੱਥੇ ਕਿੱਥੇ ਵਿਕਦਾ ਕਿੱਥੋਂ ਕਿੱਥੇ ਟਾਰਗੇਟ ਕਰਨਾ ਫਿਰ ਕਿਤੇ ਜਾ ਕੇ ਐਕਸ਼ਨ ਹੋਇਆ ਇਹ ਕੋਈ ਐ ਇੱਕ ਦਿਨ ਦਾ ਕੰਮ ਨਹੀਂ ਹੈਗਾ ਜੀ ਬੜੀ ਲੰਬੀ ਲਗਭਗ ਸਾਲ ਡੇਢ ਸਾਲ ਦੀ ਪਲੈਨਿੰਗ ਲੱਗੀ ਇਹਦੇ ਵਿੱਚ ਪਰ ਹਾਂ ਉਹ ਕਹਿੰਦੇ ਆ ਨਾ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਨਕਸ਼ੇ ਬੜੇ ਵਧੀਆ ਬਣਾਏ ਪਏ ਨੇ ਬਸ ਸਾਥ ਤੁਹਾਡਾ ਚਾਹੀਦਾ ਹੈ ਟੀਚਰੋਂ ਤੁਸੀਂ ਤੁਸੀਂ ਦੱਸੋ ਤੁਸੀਂ ਪੜ੍ਹਾਓ ਬੱਚਿਆਂ ਨੂੰ ਸਿੱਖਿਅਤ ਕਰੋ ਉਹਨਾਂ ਦੇ ਜਿਹੜੇ ਦਿਮਾਗ ਦੇ ਕਪਾਟ ਖੋਲੋ ਕਿ ਆਹ ਭਾਈ ਸੱਚ ਹੈ ਆ ਝੂਠਾ ਹੈ ਸੱਚ ਵਾਲਾ ਪਾਸਾ ਹਮੇਸ਼ਾ ਜਿੱਦਦਾ ਹੈ ਝੂਠ 2-4 ਦਿਨ ਲਈ ਤੁਹਾਨੂੰ ਕੋਈ ਸਕਸੈਸ ਦਿਵਾ ਸਕਦਾ ਪਰ ਖੜਦਾ ਨਹੀਂ ਹੋਵੇ ਉਹ ਸੋ ਇਸ ਤਰ੍ਹਾਂ ਦੀ ਸਾਡੇ ਬੱਚੇ ਸਿੱਖਿਤ ਹੋਣ ਕਿ ਉਹ ਮਾਨ ਨਾਲ ਕਹਿਣ ਸੀ ਸਰਕਾਰੀ ਸਕੂਲ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜੇ ਹੋਏ ਆਸੀਂ ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜਾਇਆ ਹੋਇਆ ਦੁਨੀਆ ਭਰ ਦੀਆਂ ਜੁਨੀਵਰਸਿਟੀਆਂ 'ਚ ਟਾਪਰ ਆਪਣੇ ਬੱਚੇ ਹੋਣ ਜਿੱਥੇ ਮਰਜੀ ਜਾਣ ਮੈਂ ਕਹਨਾ ਪੜਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ ਹਮ ਮਜਬੂਰੀ ਚ ਜੇ ਜਾਣੇ ਆ ਕੈਨੇਡਾ ਅਮਰੀਕਾ 67 ਲੱਖ ਰੁਪਇਆ ਦੇ ਕੇ ਜ਼ਮੀਨਾਂ ਵੇਚ ਕੇ ਮਾਂ ਦੀਆਂ ਬਾੜੀਆਂ ਗਹਿਣੇ ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ ਜੇ ਤਰੱਕੀ ਕਰਨ ਜਾਣੇ ਜਿੱਥੇ ਮਰਜ਼ੀ ਜਾਓ ਪੂਰੀ ਦੁਨੀਆ ਉਪਨ ਹੋਵੇ ਸੋ ਆਈ ਵਿਸ਼ ਬਿ ਤੁਹ ਆਲ ਦਾ ਬੈਸਟ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ ਚ ਜਿਸ ਤਰ੍ਹਾਂ ਤੁਸੀਂ ਕਹੇ ਲੱਖੋ ਵਾਰ ਹੈਨਾ ਮੇਰਾ ਕੋਈ ਪਤਾ ਨਹੀਂ ਮੈਂ ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ ਜਾ ਬੀ ਚੱਲ ਸਕੂਲ ਦੇਖੀ ਹਾ ਜਿਹੜੀਆਂ ਉਹ ਜਿਹੜੀਆਂ ਪੂਰੀਆਂ ਰੱਖਿਆ ਹੋਈਆਂ ਮੈਨੂੰ ਫਰ ਲੁਆ ਫੁਰ ਲਾਉ ਦਾ ਸਾਰਾ ਪਤਾ ਹੈ ਠੀਕ ਹੈ ਨਾ ਜੇ ਜੇ ਇਹ ਪਤਾ ਕਰਨਾ ਹੈ ਵੀ ਐ ਕਿਵੇਂ ਹੁੰਦਾ ਫਿਰ ਕਿਸੇ ਤਸਦੀਲਦਾਰ ਨੂੰ ਪੁੱਛ ਲਿਓ ਠੀਕ ਹੈ ਨਾ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾ ਇਨਕਲਾਬ ਜ਼ਿੰਦਾਬਾਦ ਇਸੇ ਖਿਆਲ ਦਾ ਇਨਕਲਾਬ ਹੈ ਜਿਹੜਾ ਉਹ ਲਹਿਾਰ ਹੈ ਆਪਾਂ ਇਹਨ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਾਲ ਬਹੁਤ ਬਹੁਤ ਧੰਨਵਾਦ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ ਲੋਕੋਂ ਕੋ ਲੋਕੋਂ ਕੋ ਅਕਸਰ ਕਹਤੇ ਸੁਨਾ ਹੈ ਕਿ ਜਿੰਦਾ ਰਹੇ ਤਾਂ ਫਿਰ ਮਿਲेंगे लेकिन इस दिल ने कहा है कि मिलते रहे तो जिंदा रहेंगे बहुत-बहुत धन्यवाद जोंदेवाल जी बहुत-बहुत धन्यवाद ਸਤਿ ਮਾਰਜੋਗ ਮੁੱਖ ਮੰਤਰੀ ਜਰਦਾਰ ਭਗਵੰਤ ਸਿੰਘ ਮਾਨ ਜੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬੋਲਦੇ ਨੇ ਤਾਂ ਉਹ ਦਿਲੋਂ ਬੋਲਦੇ ਨੇ ਤੇ ਉਹਨਾਂ ਦੀ ਜ਼ੁਬਾਨ ਤੋਂ ਨਿਕਲੀ ਹੋਈ ਆਵਾਜ਼ ਧੋਰ ਸਾਡੇ ਦਿਲ ਅੰਦਰ ਤੱਕ ਲੈ ਜਾਂਦੀ ਹੈ ਸਾਨੂੰ ਇਸ ਗੱਲ ਦੀ ਪੂਰੀ ਤਸੱਲੀ ਹੈ ਸਰ ਤੁਹਾਡੀ ਨੇਕ ਨੀਤੀ ਅਤੇ ਨiyet ਉਤੇ ਸਾਨੂੰ ਕੋਈ ਸ਼ੱਕ ਨਹੀਂ ਜਿਸ ਤਰੀਕੇ ਦੇ ਨਾਲ ਅਸੀਂ 3 ਸਾਲ ਦੇ ਵਿੱਚ ਅਸੀਂ ਹਰੇਕ ਡਿਪਾਰਟਮੈਂਟ ਦੇ ਵਿੱਚ ਇੱਕ ਡਿਵੈਲਪਮੈਂਟ ਦੇਖੀ ਹੈ ਉਹ ਅਸੀਂ ਉਮੀਦ ਕਰਦੇ ਹਾਂ ਕਿ ਉਹ ਲਗਾਤਾਰੀ ਚੱਲਦੀ ਰਹੇਗੀ ਤੇ ਸਾਨੂੰ ਇਸ ਗੱਲ ਤੇ ਪੂਰਾ ਮਾਣ ਹੈ ਸੋ ਅੱਜ ਦਾ ਜੋ ਸਮਾਗਮ ਜਿਸ ਰਸਮ ਵਾਸਤੇ ਅਸੀਂ ਅੱਜ ਦਾ ਇਹ ਸਾਰਾ ਪ੍ਰੋਗਰਾਮ ਰੱਖਿਆ ਉਹ ਰਸਮ ਹੈ ਅੱਜ ਤੁਹਾਨੂੰ ਨਿਯੁਕਤੀ ਪੱਤਰ ਵੰਡਨੇ ਸੋ ਮੈਂ ਇੱਕ ਇੱਕ ਕਰਕੇ ਮੰਚ ਤੋਂ ਨਾਮ ਅਨਾਉਂਸ ਕਰਾਂਗਾ ਤੇ ਤੁਸੀਂ ਇੱਕ ਇੱਕ ਨਿਯੁਕਤੀ ਪੱਤਰ ਆਪਣਾ ਲੈ ਕੇ ਆਪਣੇ ਅੱਗੇ ਜਾਣਾ ਹੈਗਾ ਸੋ ਮੈਂ ਇੱਕ ਇੱਕ ਨਾਮ ਲਾਵਾਂਗਾ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਰਜੀਵ ਕੁਮਾਰ ਤਾੜੀਆਂ ਜ਼ਰੂਰ ਮਾਰ ਦਿਓ ਜੀ ਰਜੀਵ ਕੁਮਾਰ ਉਸ ਤੋਂ ਬਾਅਦ ਨਵਨੀਤ ਜੋਸ਼ਣ ਜੀ ਤਿਆਰ ਰਹਿਣ ਨਵਨੀਤ ਜੋਸ਼ਣ ਜੀ ਜਗਤਾਰ ਲਾਲ ਜੀ ਜਗਤਾਰ ਲਾਲ ਜੀ ਇਸ ਤੋਂ ਬਾਅਦ ਮੋਨਿਕਾ ਰਾਣੀ ਮੋਨਿਕਾ ਰਾਣੀ मोनिका रानी, पवन कुमार जी परमजीत कौर परमजीत कौर उस बाद जीवन कुमार जी आ जाने